ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਸਾਨੂੰ ਨਹੀਂ ਪਤਾ, ਉਹ ਬਾਕੀ ਉਹ ਤਾਂ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ। ਪਹਿਲਾਂ ਇਹ ਨਾ ਚਰਿੱਤਰ ਇਹਦਾ ਥੋੜ੍ਹਾ ਜਿਹਾ ਕਰੈਕਟਰ ਦੀ ਲੋਹ ਹੀ ਸੀਗੀ। ਇਹ ਇਹ ਪਹਿਲਾਂ ਮੁੰਡੇ ਨਾਲ ਭੱਜੀ ਸੀਗੀ।
ਜਿਹੜੀ ਕਿ ਖੁਸ਼ਮਨਪ੍ਰੀਤ ਕੌਰ ਹੈ, ਇਹਨੇ, ਇਹਦੀ ਮਾਂ ਨੇ, ਇਹਦੀ ਭਰਾ ਨੇ ਤੇ ਇਹਨਾਂ ਦਾ ਕੋਈ ਜੀ ਇਹਨਾਂ ਕੋਈ ਨਜਾਇਜ਼ ਸੰਬੰਧ ਸੀ ਚਮਕੌਰ ਸਿੰਘ। ਇਹਨਾਂ ਨੇ ਸਾਜ਼ਿਸ਼ ਕਰਕੇ ਇਹਨਾਂ ਦੀ ਰੋਟੀ ਦੇ ਵਿੱਚ ਕੋਈ ਜ਼ਹਿਰੀਲੀ ਦਵਾਈ ਪਾ ਕੇ ਇਹਨਾਂ ਨੂੰ ਦਵਾਈ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ।
ਗਿੱਦੜਬਾਹਾ ਵਿਖੇ ਇੱਕ ਕਿਸਾਨ ਪਰਿਵਾਰ ਨੇ ਆਪਣੇ ਪੁੱਤਰ ਲਈ ਵਿਆਹ ਕੇ ਘਰ ਵਿੱਚ ਲਿਆਂਦੀ ਨੂੰਹ ਪੂਰੇ ਪਰਿਵਾਰ ਦਾ ਹੀ ਕਾਲ ਬਣ ਗਈ। ਪਿੰਡ ਗੁਰੂਸਰ ਦੇ ਸੁਰਜੀਤ ਸਿੰਘ ਨੇ ਚਾਰ ਮਹੀਨੇ ਪਹਿਲਾਂ ਆਪਣੇ ਲੜਕੇ ਸ਼ਿਵਤਾਰ ਸਿੰਘ ਦਾ ਵਿਆਹ ਪਿੰਡ ਕੋਟਫੱਤੇ ਦੀ ਖੁਸ਼ਮਨਦੀਪ ਕੌਰ ਨਾਲ ਬੜੇ ਵਾਜੇ ਗਾਜੇ ਨਾਲ ਕੀਤਾ। ਪਰਿਵਾਰ ਦਾ ਕਹਿਣਾ ਹੈ ਕਿ ਖੁਸ਼ਮਨਦੀਪ ਕੌਰ ਦੇ ਵਿਆਹ ਤੋਂ ਬਾਹਰੀ ਸਬੰਧਾਂ ਕਰਕੇ ਉਸਨੇ ਸੋਮਵਾਰ ਰਾਤ ਨੂੰ ਆਟੇ ਵਿੱਚ ਜ਼ਹਿਰ ਮਿਲਾ ਕੇ ਸਾਰੇ ਟੱਬਰ ਨੂੰ ਰੋਟੀ ਖਵਾਈ, ਜਿਸ ਤੋਂ ਬਾਅਦ ਉਸ ਦੇ ਪਤੀ ਸ਼ਿਵਤਾਰ ਸਿੰਘ, ਸਹੁਰੇ ਸੁਰਜੀਤ ਸਿੰਘ ਅਤੇ ਸੱਸ ਜਸਵਿੰਦਰ ਕੌਰ ਦੀ ਹਾਲਤ ਵਿਗੜ ਗਈ, ਜਿਨ੍ਹਾਂ ਨੇ ਪਹਿਲਾਂ ਪਿੰਡ ਪੱਧਰ ਤੇ ਇਲਾਜ ਕਰਾਇਆ, ਪਰ ਹਾਲਤ ਵਿਗੜ ਜਾਣ ਤੋਂ ਬਾਅਦ ਸਾਰਿਆਂ ਨੂੰ ਗਿੱਦੜਬਾਹਾ ਤੇ ਬਠਿੰਡਾ ਲਿਜਾਇਆ ਗਿਆ, ਜਿੱਥੇ ਪਹਿਲਾਂ ਸ਼ਿਵਤਾਰ ਸਿੰਘ ਦਮ ਤੋੜ ਗਿਆ ਅਤੇ ਬਾਅਦ ਵਿੱਚ ਉਸ ਦੀ ਮਾਤਾ ਜਸਵਿੰਦਰ ਕੌਰ ਦੀ ਵੀ ਹਸਪਤਾਲ ਵਿੱਚ ਮੌਤ ਹੋ ਗਈ, ਜਦ ਕਿ ਸੁਰਜੀਤ ਸਿੰਘ ਦੀ ਹਾਲਤ ਗੰਭੀਰ ਹੈ। ਖੁਸ਼ਮਨ ਨੇ ਖੁਦ ਵੀ ਪ੍ਰਭਾਵ ਦਿੱਤਾ ਕਿ ਉਸ ਤੇ ਵੀ ਜ਼ਹਿਰ ਦਾ ਅਸਰ ਹੈ, ਪਰ ਡਾਕਟਰਾਂ ਅਨੁਸਾਰ ਉਸ ਦੀ ਹਾਲਤ ਸਥਿਰ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਹੀ ਖੁਸ਼ਮਨਦੀਪ ਕਿਸੇ ਨਾਲ ਭੱਜ ਗਈ ਸੀ, ਪਰ ਪਰਿਵਾਰ ਵੱਲੋਂ ਕਿਸੇ ਤਰ੍ਹਾਂ ਉਸ ਨੂੰ ਸਮਝਾ ਬੁਝਾ ਕੇ ਸਹੁਰੇ ਘਰ ਵਾਪਸ ਲੈ ਆਂਦਾ, ਪਰ ਉਸ ਦੀ ਵਾਪਸੀ ਪਰਿਵਾਰ ਨੂੰ ਕਿੰਨੀ ਮਹਿੰਗੀ ਪਵੇਗੀ, ਉਹ ਪੂਰੇ ਪਰਿਵਾਰ ਦਾ ਕਾਲ ਬਣ ਕੇ ਘਰ ਮੁੜੀ ਹੈ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਸੀ। ਘਟਨਾ ਸੰਬੰਧੀ ਪਰਿਵਾਰ ਤੇ ਡਾਕਟਰਾਂ ਨੇ ਪੁਸ਼ਟੀ ਕੀਤੀ ਹੈ। ਉੱਥੇ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਦਾ ਕਹਿਣਾ ਹੈ ਕਿ ਪੁਲਿਸ ਨੇ ਖੁਸ਼ਮਨਦੀਪ ਕੌਰ, ਉਸ ਦੀ ਮਾਤਾ, ਭਰਾ ਤੇ ਆਸ਼ਿਕ ਚਮਕੌਰ ਸਿੰਘ ਵਿਰੁੱਧ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਖੁਸ਼ਮਨਦੀਪ ਕੌਰ ਪੁਲਿਸ ਦੀ ਦੇਖਰੇਖ ਵਿੱਚ ਹਸਪਤਾਲ ਵਿੱਚ ਦਾਖਲ ਹੈ, ਜਿਸ ਨੂੰ ਜਲਦੀ ਹਿਰਾਸਤ ਵਿੱਚ ਲੈ ਕੇ ਪੁਲਿਸ ਪੁੱਛਗਿੱਛ ਕਰੇਗੀ।
ਉਹ ਮੇਰਾ ਛੋਟਾ ਭਰਾ ਸੀਗਾ ਜੀ।
ਜਖ- ਪਾਈ ਜੀ।
ਇੱਕ ਮੇਰੇ ਮੰਮੀ ਆ ਤੇ ਇੱਕ ਮੇਰੇ ਡੈਡੀ ਆ ਜਿਹੜੇ ਦਾਖਲ ਆ ਇੱਥੇ।
ਕੀ ਹੋਇਆ ਕੀ, ਕਦੋਂ ਪਤਾ ਲੱਗਿਆ ਜੀ ਸਾਰਾ ਕੁਝ?
ਸਾਨੂੰ ਤਾਂ ਬਈ ਇੱਥੇ ਆ ਕੇ ਪਤਾ ਲੱਗਿਆ ਅਸਲ ਵਿੱਚ ਬਈ। ਘਰੇ ਤਾਂ ਸਾਨੂੰ ਆਏ ਸੀ ਵੀ ਉਲਟੀਆਂ ਲੱਗੀਆਂ ਤੇ ਡਾਕਟਰ ਨੂੰ ਸੱਦ ਲਿਆ। ਉਹ ਕਹਿੰਦਾ ਵੀ ਇਹਨੂੰ ਖਾਣ ਪੀਣ ਨਾ ਹੋ ਗਿਆ ਇਹਨਾਂ ਨੂੰ। ਹੁਣ ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਕਹਿੰਦੇ ਵੀ ਜ਼ਹਿਰ ਦਿੱਤਾ ਗਿਆ ਡਾਕਟਰ ਕਹਿੰਦਾ।
ਕਿਹਦੇ ਸ਼ੱਕੀ ਤੇ ਕਿਹਨੇ ਦਿੱਤਾ ਕਿ ਨਹੀਂ ਜੀ?
ਉਹਦੀ ਘਰ ਵਾਲੀ ਨੇ ਦਿੱਤਾ ਜੀ, ਉਹ ਮੰਨ ਪਈ ਆ, ਉਹ ਲੈ ਕੇ ਪੁਲਿਸ ਆਈ ਉਹਨੂੰ।
ਉਹਨਾਂ ਕੋਲੇ ਕਿਹਾ ਉਹਨੇ ਦੱਸਿਆ, ਸਾਨੂੰ ਤਾਂ ਮੰਨੀ ਕਹੀ ਨਹੀਂ ਉਹਨੇ ਵੀ ਮੇਰੇ ਕੋਲੇ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜੀ?
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਇਹਨੂੰ ਯਾਰ ਦਿੱਤੇ ਉਹ ਰਾਤ ਨੂੰ ਸਾਨੂੰ। ਰਾਤ
ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਬਾਈ ਕੋਈ ਪਰਿਵਾਰ ਦੇ ਵਿੱਚ ਕਿ ਨਹੀਂ?
ਦੋ ਵਾਰੀ ਤਾਂ ਜਾ ਵੜੀ ਆ ਬਾਈ ਇਹ, ਮਹੀਨਾ ਤਾਂ ਦੋ ਹੋਇਆ ਲੜਾਈ ਨੂੰ ਤਾਂ ਇੱਥੇ ਜਾ ਵੜਦੀ ਆ।
ਜਿਹਨੇ ਜਦੋਂ ਰਾਤ ਦਾ ਖਾਣਾ ਸੀ ਉਹਦੇ ਚ ਦਿੱਤਾ ਗਿਆ ਕੁਛ?
ਪਤਾ ਨਹੀਂ ਬਾਈ ਕਾਹਦੇ ਦਿੱਤਾ ਤੇ ਕਿਆ ਕਿਵੇਂ ਦਿੱਤਾ ਹਲੇ ਤੱਕ।
ਅੱਛਾ।
ਸਾਨੂੰ ਤਾਂ ਇਹ ਸੀ ਵੀ ਉਹਦੇ ਭਿੰਡੀਆਂ ਖਾਧੀਆਂ, ਉਹਦੇ ਨਾਲ ਹੀ ਹੋ ਗਿਆ ਕਿਤੇ ਨੂੰ।
ਉਹਨੇ ਕੀਤਾ ਕਿਉਂ ਬਾਈ ਜੀ ਇਹ ਸਾਰਾ ਕੁਝ ਜੀ? ਕੋਈ ਇਹਦਾ ਕੋਈ ਪਤਾ ਲੱਗਿਆ?
ਨਹੀਂ ਬਾਈ, ਹਾਲੇ ਕੁਛ ਨਹੀਂ ਹੋਇਆ, ਉਹਨਾਂ ਨੂੰ ਪਤਾ ਹੋਊ। ਮੈਨੂੰ ਨਹੀਂ ਹਾਲੇ ਤੱਕ ਉਹਨਾਂ ਇਹਨੂੰ ਬਾਈ ਯਾਰ ਮੇਰੇ ਪੁੱਤ ਨੇ ਬੋਲੇ ਅੜ ਜਾਂਦਾ ਜੀ।
ਸਰ ਯਾਰ ਜਿਹੜੇ ਇੱਥੇ ਪਏ ਹੈ।
ਇਹ ਮੇਰੇ ਮਾਮਾ ਸਹੁਰਾ ਜੀ ਸੀਗੇ।
ਜੀ।
ਹਾਂਜੀ।
ਕੀ ਹੋਇਆ ਕੀ ਬਾਈ ਸਾਰਾ ਮਾਮਲਾ ਕੀ ਪਤਾ ਕੀ ਲੱਗਿਆ?
ਇਹ ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਸਾਨੂੰ ਨਹੀਂ ਪਤਾ, ਉਹ ਬਾਕੀ ਉਹ ਤਾਂ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ।
ਦਿੱਤਾ ਕਿਉਂ ਬਾਈ ਜੀ?
ਦਿੱਤਾ ਬਾਈ ਜੀ ਇਹਦੇ ਨਾਲ ਬ- ਇਹਦੇ ਪਹਿਲਾਂ ਇਹ ਨਾ ਚਰਿੱਤਰ ਇਹਦਾ ਥੋੜ੍ਹਾ ਜਿਹਾ ਕਰੈਕਟਰ ਦੀ ਲੋਹ ਹੀ ਸੀਗੀ ਇਹ। ਇਹ ਪਹਿਲਾਂ ਮੁੰਡੇ ਨਾਲ ਭੱਜੀ ਸੀਗੀ, ਕੋਟਲੀ ਦਾ ਮੁੰਡਾ ਚਮਕੌਰ, ਤੇ ਇਹਦਾ ਇੱਕ ਘਰ ਵਾਲਾ ਜਿਹੜਾ ਪਿਛਲਾ ਕੋਟਮੀਰ ਤੋਂ, ਉਹਨਾਂ ਕੋਲ ਹੀ ਗਈ ਹੈ ਪਹਿਲਾਂ। ਇਹ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ।
ਹੁਣ ਕਿੰਨੇ ਜਣੇ ਸੀ ਜਿਹੜੇ ਬਈ ਟੋਟਲ ਬਿਮਾਰ ਸੀਗੇ ਇੱਥੇ ਆਪਣੇ?
ਟੋਟਲ ਤਿੰਨ ਜਣੇ।
ਇਹਦੀ ਡੈਥ ਵੀ ਮੌਤ ਵੀ ਹੋਈ?
ਡੈਥ ਇੱਕ ਜਣੇ ਦੀ ਹੋਈ, ਉਹ ਜਿਹੜਾ ਮਾਮਾ ਜੀ ਮੇਰਾ ਸ਼ਵਤਾਰ ਰਾਜੂ, ਉਹਦੀ ਹੋਈ ਹੈ।
ਤੇ ਪਏ ਹੈ।
ਇਹ ਮੇਰੇ ਮਾਮਾ ਸਹੁਰਾ ਜੀ ਸੀਗੇ।
ਜੀ।
ਹਾਂਜੀ।
ਕੀ ਹੋਇਆ ਕੀ ਬਾਈ ਸਾਰਾ ਮਾਮਲਾ ਕੀ ਪਤਾ ਕੀ ਲੱਗਿਆ?
ਇਹ ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਸਾਨੂੰ ਨਹੀਂ ਪਤਾ, ਉਹ ਬਾਕੀ ਉਹ ਤਾਂ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ।
ਦਿੱਤਾ ਕਿਉਂ ਬਾਈ ਜੀ?
ਦਿੱਤਾ ਬਾਈ ਜੀ ਇਹਦੇ ਨਾਲ ਬ- ਇਹਦੇ ਪਹਿਲਾਂ ਇਹ ਨਾ ਚਰਿੱਤਰ ਇਹਦਾ ਥੋੜ੍ਹਾ ਜਿਹਾ ਕਰੈਕਟਰ ਦੀ ਲੋਹ ਹੀ ਸੀਗੀ ਇਹ। ਇਹ ਪਹਿਲਾਂ ਮੁੰਡੇ ਨਾਲ ਭੱਜੀ ਸੀਗੀ, ਕੋਟਲੀ ਦਾ ਮੁੰਡਾ ਚਮਕੌਰ, ਤੇ ਇਹਦਾ ਇੱਕ ਘਰ ਵਾਲਾ ਜਿਹੜਾ ਪਿਛਲਾ ਕੋਟਮੀਰ ਤੋਂ, ਉਹਨਾਂ ਕੋਲ ਹੀ ਗਈ ਹੈ ਪਹਿਲਾਂ। ਇਹ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ।
ਹੁਣ ਕਿੰਨੇ ਜਣੇ ਸੀ ਜਿਹੜੇ ਬਈ ਟੋਟਲ ਬਿਮਾਰ ਸੀਗੇ ਇੱਥੇ ਆਪਣੇ?
ਟੋਟਲ ਤਿੰਨ ਜਣੇ।
ਇਹਦੀ ਡੈਥ ਵੀ ਮੌਤ ਵੀ ਹੋਈ?
ਡੈਥ ਇੱਕ ਜਣੇ ਦੀ ਹੋਈ, ਉਹ ਜਿਹੜਾ ਮਾਮਾ ਜੀ ਮੇਰਾ ਸ਼ਵਤਾਰ ਰਾਜੂ, ਉਹਦੀ ਹੋਈ ਹੈ।
ਅ, ਸਰ ਤਿੰਨ ਪੇਸ਼ੈਂਟ ਸਾਡੇ ਕੋਲ ਆਏ ਸੀਗੇ, ਵਿੱਚੋਂ ਲੜਕੀ ਜਿਹੜੀ ਕੁਸਮਪ੍ਰੀਤ ਉਹਦਾ ਸਟੇਬਲ ਹੈ। ਇੱਕ ਬਜ਼ੁਰਗ ਸੀਗੇ ਸੁਰਜੀਤ ਸਿੰਘ, ਉਹਨਾਂ ਟ੍ਰੀਟਮੈਂਟ ਹਜੇ ਚੱਲ ਰਿਹਾ, ਥੋੜ੍ਹੇ ਸੀਰੀਅਸ ਹੈ ਉਹ। ਇੱਕ ਮਾਤਾ ਸੀਗੇ, ਉਹਨਾਂ ਦੀ ਵਾਈਫ ਸੀਗੇ ਜਸਵਿੰਦਰ ਕੌਰ, ਉਹਨਾਂ ਦੀ ਰਾਤ ਡੈਥ ਹੋ ਗਈ ਸੀ।
ਕਿੰਨੇ ਕੋਈ ਕ੍ਰਿਟੀਕਲ ਪੋਜੀਸ਼ਨ ਸੀ ਇਹ ਜੋ ਜੇ ਦੇਖਿਆ ਤੇ ਦੂਜੇ ਪੇਸ਼ੈਂਟ?
ਹਾਂ, ਦੋਨੋਂ ਪੇਸ਼ੈਂਟ ਬੜੇ ਕ੍ਰਿਟੀਕਲ ਸੀਗੇ, ਕਿਉਂਕਿ ਇੱਕ ਤਾਂ ਉਹਨਾਂ ਦਾ ਇਲਾਜ ਹਜੇ ਅ, ਲੱਗਿਆ ਉਹਨਾਂ ਦਾ, ਯਾਨੀ ਇੱਕ ਦਿਨ ਦੇ ਬਾਅਦ ਪਤਾ ਜੀ ਇਹਦਾ ਨਾਮ ਇੱਕ ਹੈ।
ਕਿਸ ਤਰ੍ਹਾਂ ਦਾ ਜ਼ਹਿਰ ਲੱਗਦਾ ਸਰ ਇੱਥੇ?
ਹਾਂਜੀ, ਜ਼ਹਿਰ ਜਿਹੜਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਰਿਕਵਰ ਕੀਤੀ ਹੈ ਜੀ, ਇਹ ਮੋਨੋ ਮੋਨੋਕ੍ਰੋਟੋਫੋਸ ਹੈ ਜੀ, ਓਪੀ ਪੋਇਜ਼ਨਿੰਗ ਹੈ ਇੱਕ।
ਜਿਹੜੀ ਵਾਈਫ ਜਿਹੜੀ ਦੱਸੀ ਨੇ ਲੜਕੀ, ਉਹਦੀ ਹਾਲਤ ਕਿਸ ਤਰ੍ਹਾਂ ਦੀ ਹੋਊ?
ਹਾਂ, ਉਹ ਸਟੇਬਲ ਹੈ ਜੀ, ਉਹਨੂੰ ਅਸੀਂ ਓਰਲੀ ਸਟਾਰਟ ਕਰਤਾ ਜੀ, ਸ਼ਾਮ ਤੱਕ ਦੇਖਦੇ ਹਾਂ, ਠੀਕ ਲੱਗੇ ਤਾਂ ਡਿਸਚਾਰਜ ਵੀ ਕਰ ਸਕਦੇ ਹਾਂ।
ਪਿੰਡ ਗੁਰੂਸਰ ਦੇ ਜਿਹੜੇ ਚਾਰ, ਅਹ, ਜਿਹਨਾਂ ਚੋਂ ਦੋ ਵਿਅਕਤੀ ਤੇ ਦੋ ਲੇਡੀਜ਼ ਸਵੇਰੇ ਸਿਵਲ ਹਸਪਤਾਲ 'ਚ ਦਾਖਲ ਹੋਏ ਸੀ, ਪੁਆਇਜ਼ਨ ਕੇਸ ਸੀ। ਇਹਦੇ 'ਚ ਦਾਖਲ ਇੱਕ ਹੋਇਆ ਸ਼ਵਤਾਰ ਸਿੰਘ ਪੁੱਤਰ ਸਰਜੀਤ ਸਿੰਘ, ਜਸਵਿੰਦਰ ਕੌਰ ਪਤਨੀ ਸਰਜੀਤ ਸਿੰਘ ਤੇ ਸਰਜੀਤ ਸਿੰਘ ਖੁਦ, ਇੱਕ ਖੁਸ਼ਮਨਪ੍ਰੀਤ ਕੌਰ ਜਿਹੜੀ ਇਹਨਾਂ ਦੀ ਨੂੰਹ ਸੀ। ਇਹ ਚਲੋ ਅਸੀਂ ਪੜਤਾਲ ਕੀਤੀ ਤੇ ਇਹਨਾਂ ਦੇ ਪਰਿਵਾਰਾਂ ਨੇ ਸਾਨੂੰ ਬਿਆਨ ਲਿਖਾਇਆ ਵੀ ਇਹ ਜਿਹੜਾ ਜਿਹੜੀ ਕਿ ਖੁਸ਼ਮਨਪ੍ਰੀਤ ਕੌਰ ਹੈ, ਇਹਨੇ ਇਹਦੀ ਮਾਂ ਨੇ, ਇਹਦੀ ਭਰਾ ਨੇ ਤੇ ਇਹਨਾਂ ਦਾ ਕੋਈ ਜੀ ਇਹਨਾਂ ਕੋਈ ਨਜਾਇਜ਼ ਸੰਬੰਧ ਸੀ ਚਮਕੌਰ ਸਿੰਘ, ਇਹਨਾਂ ਨੇ ਸਾਜ਼ਿਸ਼ ਕਰਕੇ ਇਹਨਾਂ ਦੀ ਰੋਟੀ ਦੇ ਵਿੱਚ ਕੋਈ ਜ਼ਹਿਰੀਲੀ ਦਵਾਈ ਪਾ ਕੇ ਇਹਨਾਂ ਨੂੰ ਦਵਾਈ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਸੰਬੰਧ ਅਸੀਂ ਜਗਤਾਰ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ ਸੱਤਰ ਮਿਤੀ ਗਿਆਰਾਂ ਛੇ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌਂ, ਤਿੰਨ ਪੰਜ ਇਕਾਹਠ ਬਾਰਾਂ ਬੀਐਨਐਸ ਥਾਣਾ ਗਿੱਦੜਬਾਹਾ 'ਚ ਦਰਜ ਰਜਿਸਟਰ ਕਰ ਚੁੱਕੇ ਹਾਂ। ਇਹਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ, ਸ਼ਿਵਤਾਰ ਸਿੰਘ ਦੀ ਤੇ ਜਸਵਿੰਦਰ ਕੌਰ ਦੀ। ਸੁਰਜੀਤ ਸਿੰਘ ਜਿਹੜਾ ਹੈ ਜੇਰੇ ਇਲਾਜ ਦਾਖਲ ਹੈ। ਜਿਹੜੇ ਖੁਸ਼ਮਨਪ੍ਰੀਤ ਕੌਰ ਹੈ, ਇਹ ਵੀ ਅਜੇ ਹਸਪੀਟਲ ਐਡਮਿਟ ਹੈ, ਇਹ ਵੀ ਜੇਰੇ ਇਲਾਜ।
ਕੋਈ ਮੁੱਢਲੇ ਤੌਰ ਤੇ ਕੋਈ ਪੁੱਛਗਿੱਛ ਹੋਈ ਹੈ ਸਰ ਇਸ ਮਾਮਲੇ 'ਚ ਕਿ ਨਹੀਂ, ਅਜੇ ਕੋਈ ਪਤਾ ਲੱਗਿਆ?
ਅਹ ਨਹੀਂ, ਇਹ ਤਾਂ ਆਪਣਾ ਜਿੱਥੇ ਖੁਸ਼ਮਨਪ੍ਰੀਤ ਕੌਰ ਉਹ ਦਾਖਲ ਹੈ ਹਸਪੀਟਲ ਹੈ, ਉਹ ਡਿਸਚਾਰਜ ਹੋਊਗੀ ਤਾਂ ਉਹਨੂੰ ਫਿਰ ਪੁੱਛਗਿੱਛ ਕਰਕੇ ਜੇ ਉਹ ਤਫਤੀਸ਼ ਹੋਊਗੀ ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਤੇ ਕੋਈ ਇਸ 'ਚ ਅਰੈਸਟ ਵੀ ਕਰਿਆ ਸਰ ਹੋਰ ਅਦਰ?
ਨਹੀਂ, ਅਜੇ ਕੋਈ ਅਰੈਸਟ ਨਹੀਂ ਕੀਤਾ। ਸਾਡੀਆਂ ਟੀਮਾਂ ਗਈਆਂ ਹੋਈਆਂ, ਜਲਦੀ ਅਰੈਸਟ ਕਰ ਲਾਂਗੇ ਸਾਰੇ।